ਜੇ ਜੇ ਤੋੜਾ ਜਾਵੇ ਜੁਮਾਰੀ ਚੱਟਣਾ ਆਨਲਾਈਨ ਸਲੂਨ ਤੇ ਛੱਡਣ ਗਿਆ ਸੀ ਆਪਣੀ ਗਾਰ ਦੀ ਉਹ ਐਡ ਹੋ ਚੇ ਤੇ ਐਡੋ ਵਾਲਾ ਮੁੰਡਾ ਨਹੀਂ ਛੱਡ ਕੇ ਤੇ ਦੁਬਾਰਾ ਉਹਨੂੰ ਨਾਲ ਹੀ ਆਇਆ ਵਾ ਉਹ ਖਰੇ ਬਾਹਰ ਹੀ ਖੜ ਉਤਰਿਆ ਤੇ ਬੰਨੇ ਨੇ ਮੁੰਡਾ ਆਇਆ ਐਡੋ ਵਾਲਾ ਕਹਿੰਦਾ ਉਹ ਕੋਧੂ ਕਿੱਥੇ ਗਿਆ ਵਾ ਤੇ ਛੋਟੇ ਨੇ ਕਹਤਾ ਬਾਹਰ ਹੀ ਆ ਮਸ ਉਹ ਬੰਨੇ ਨੇ ਸੱਦ ਕੇ ਉਹਨੇ ਖੜਿਆ ਮੁੜ ਕੇ ਮੁੰਡਾ ਘਰ ਨਹੀਂ ਆਇਆ ਮੁੰਡੇ ਨੂੰ ਨਸ਼ਾ ਨੂੰ ਨੂੰ ਟੀਕਾ ਟੁਕਾ ਲਾ ਕੇ ਇਹਨੂੰ ਕਦੇ ਕਮਾਂਦੇ ਰੇ ਇਹ ਬਾਹਰ ਗਈ ਕਿਹਦੇ 7:30 ਵਜੇ ਤੋਂ 7:00 ਵਜੇ ਦੱਸਿਆ ਭਾਬੀ ਉਹ ਉਥੇ ਆਟੋ ਦੇ ਵਿੱਚ ਨੀਲੇ ਜਿਹੇ ਚਨਾ ਉਹ ਕੋ ਦੂਤਾ ਦਾ ਉਹਦੇ ਢੋਂ ਲੰਮਕਾਈ ਦੀ ਉਹਨੇ ਇਹਨੇ ਆ ਕੇ ਕਾਰ ਦੱਸਿਆ ਆਪਣੇ ਮਾਮੂ ਉਹ ਦੌੜਾ ਗਿਆ ਇਹਨੇ ਮੈਨੂੰ ਉਹਦਾ ਸਾਮ ਬਹਿ ਗਈ ਉਹ ਮੁੰਡੇ ਨੂੰ ਛੱਡ ਕੇ ਉਥੇ ਰੂੜੀ ਦੇ ਉੱਤੇ ਤੇ ਆਪ ਦੌੜਣ ਦੇ ਹੀ ਉਹ ਫਿਰ ਉੱਥੋਂ ਹੀ ਫੜ ਲਿਆ ਇੱਕ ਦੌੜ ਗਿਆ ਇੱਕ ਫੜੋ ਗਿਆ ਮੇਰਾ ਮੁੰਡਾ ਮਾਰ ਕੇ ਉੱਥੇ ਛੱਡ ਕੇ ਦੇ ਹੀ ਇਹ ਟੀਕਾ ਲਾਇਆ ਤੇ ਨਾ ਜਾਣੇ ਤੀ ਗਲਾ ਆ ਕੇ ਉਹਦੇ ਉਹਦੇ ਜਿਆਦਾ ਲਾ ਕੇ ਘਰੇ ਉਹ ਸੁੱਟ ਗਿਆ ਨਸ਼ਾ ਨਹੀਂ ਕਰਦਾ ਨਸ਼ਾ ਛੱਡ ਦਿੱਤਾ ਤਾਂ ਹੀ ਉਹਨੇ ਹੁਣ ਉਹ ਸੈਂਟਰ ਉਹ ਆਇਆ ਹੀ ਹੈਗਾ ਇਹਨਾਂ ਨੂੰ ਪਤਾ ਹੀ ਨਹੀਂ ਕਰਦਾ ਇਹਨਾਂ ਨੇ ਪਦੋ ਪਦੀ ਖੜਿਆ ਕਰੋ ਸਾਦ ਕੇ ਉਹਨੂੰ ਕਿਹੜੇ ਮੁੰਡਿਆਂ ਨਾਲ ਨਸ਼ਾ ਕਰਦੇ ਉਹ ਕਰਦੇ ਨਸ਼ਾ ਕੀ ਨਾ ਉਹਨਾਂ ਦੇ ਪਤਾ ਕੁਝ ਇੱਕ ਦਿਨ ਆ ਸਾਜ ਨੂੰ ਤੇ ਇੱਕ ਦਿਨ ਆ ਸਾਮੀ ਆ ਉਹ ਕਿਨੇ ਚਿਰ ਤੋਂ ਕਰ ਲੈਣੇ ਸ਼ਾ ਉਹ ਬੜੇ ਪੁਰਾਣੇ ਪੁਰਾਣੇ ਲੱਗੇ ਦੇ ਨਸ਼ਿਆਂ ਤੇ ਸਾਡਾ ਮੁੰਡਾ ਨਸ਼ਾ ਕਰਦਾ ਸੀਗਾ ਸਾਡਾ ਪਹਿਲੇ ਕਰਦਾ ਸੀ ਫਿਰ ਸੈਂਟਰ ਮੈਂ ਕਰਵਾਇਆ 9 ਮਹੀਨੇ ਸੈਂਟਰ ਦਾਖਲ ਕਰਾਇਆ ਉਹਨੂੰ ਮੈਂ ਉਨੇ ਸ਼ੌਟ ਤਾਂ ਹੀ ਹੁਣ ਥੋੜਾ ਚਿਰ ਹੋਇਆ ਘਰ ਆਏ ਨੂੰ ਇਹਨਾਂ ਨੂੰ ਪਤਾ ਹੀ ਉਹ ਨਹੀਂ ਕਰਦਾ ਇਹਨਾਂ ਨੇ ਬਦੋ ਬਦੀ ਸੱਦ ਕੇ ਖੜਿਆ ਨੂੰ ਕੱਲ ਕੀ ਕਹਿ ਕੇ ਲੱਗ ਗਏ ਨਾਲ ਇਹਨੇ ਬਾਨ ਨੇ ਇਹੋ ਕਿ ਆ ਮਰ ਕੋ ਪੈਸੇ ਲੈਣੇ ਆ ਤੁਜੀ ਕੀ ਮੰਗ ਕਰਦੇ ਆ ਨਹੀਂ ਮੰਗ ਇਹੋ ਕਰਨ ਜਿਸ ਤਰ੍ਹਾਂ ਮੇਰਾ ਮੁੰਡਾ ਮਾਰਿਆ ਉਸ ਤਰ੍ਹਾਂ ਹੀ ਵੀ ਇਸ ਤਰ੍ਹਾਂ ਹੀ ਮਰਨ ਮੈਂ ਨਹੀਂ ਇਹਨਾਂ ਨੂੰ ਛੱਡਣਾ ਹੈਗਾ ਪੜੀ ਨਸ਼ਾ ਕਿੰਨਾ ਕਿ ਵਿਗਦਾ ਪੜੀ ਨਸ਼ਾ ਬਹੁਤ ਵਿਗਦਾ ਪਿਆ ਇੱਥੇ ਕੋਈ ਨਹੀਂ ਇਹ ਹਟਾਉਂਦਾ ਇਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਹਟਾਉਂਦਾ ਸਾਰੇ ਰਲੇ ਦੇ ਇਹਨਾਂ ਦੇ ਨਾਲ ਹੀ ਕੋਈ ਉਸ ਨੂੰ ਤੇ ਕੰਪਲੇਨ ਕੀਤੀ ਕਿ ਪੈਡ ਵਾਲਿਆਂ ਦੇ ਅਹੀ ਨਹੀਂ ਕੀਤੀ ਲੋਕਾਂ ਨੇ ਨਹੀਂ ਕਰਦੇ ਹੈਗੇ ਲੋਕੀ ਕਰਦੇ ਫਿਰ ਉਥੋਂ ਪਿੱਛੇ ਫੜ ਲੈਂਦੇ ਕਹਿੰਦੇ ਰਹਿਣ ਦੋ ਜੀ ਰਹਿਣ ਦੋ ਸਾਡੇ ਕਿਹੜੇ ਬੱਚੇ ਕਰਦੇ ਹਨ ਸ਼ੀ ਸ਼ਾਦੀशुदा ਕਿੰਨੇ ਬੱਚੇ ਦੇ ਉਹ ਕੁੜੀਆ ਇੱਕ ਕੁੜੀਆ ਤੇ ਕਿੰਨੇ ਸਾਲ ਦੀ ਕੁੜੀਆ 5 ਸਾਲ ਦੀ ਬੁੜੇ ਦੀ ਕਿੰਨੀ ਐ ਜੀ ਐਨੀ ਮਰਦਾਂ 26 ਸਾਲ ਇਹ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਅਮਰਤਮ ਸਿੰਘ ਸਾਨੂੰ ਸੋਨੂ ਮਸੀ ਵਾਸੀ ਬਾਬਾਵਲਦ ਜਿਹੜੀ ਡੈੱਡ ਬੋਡੀ ਹਸਪੀਟਲ ਚ ਪਈ ਆ ਉਹਦੇ ਸਬੰਧ ਵਿੱਚ ਅਸੀਂ ਹਸਪੀਟਲ ਪਹੁੰਚੇ ਫਿਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮਿਲ ਕੀਤਾ ਪਰਿਵਾਰਕ ਮੈਂਬਰਾਂ ਵੱਲੋਂ ਅਸੀਂ ਜੋ ਵੀ ਬਿਆਨ ਉਹਨਾਂ ਦੇ ਲਿਖਿਆ ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਨੇ ਹੁਣ ਤੱਕ ਹੀ ਬਿਆਨ ਦਿੱਤਾ ਹੈ ਪਰਿਵਾਰ ਨੇ ਜੋ ਵੀ ਬਿਆਨ ਲਖਾਇਆ ਸਾਨੂੰ ਉਹਨਾਂ ਦੇ ਮੁਤਾਬਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ